हरी सिंह नलवा हरी सिंह नलवा अगर मैं कहूं कि शायद कम लोग इतने दलेर पैदा हुए होंगे कम माओ ने इतने दलेर बच्चों को जन्म दिया होगा जिस आदमी ने अपने हाथ से और अपनी कृपान से एक चीते को जो है वो शिकार कर दिया तो इसीलिए उसको टाइटल भी मिला जैसे शेरशाह सूरी था उसी तरह हरी सिंह नलवा तो शायद मेरे बच्चों को हरी सिंह नलवा का पता ही नहीं या महाराजा रंजीत सिंह के मुतालिक नहीं पता ਕਿ ਪਾਕਿਸਤਾਨ ਦਾ ਮੀਡੀਆ ਤਾਰੀਫ਼ ਕਰ ਰਿਹਾ ਰਾਜਾ ਰਣਜੀਤ ਸਿੰਘ ਦੀ ਪਾਕਿਸਤਾਨ ਦਾ ਮੀਡੀਆ ਤਾਰੀਫ਼ ਕਰ ਰਿਹਾ ਹਰੀ ਸਿੰਘ ਨਲਵਾ ਦੀ ਅਗਰ ਪੰਜਾਬ ਦੀ ਤਾਰੀਖ ਦੇਖੀ ਜਾਏ ਤੇ ਪੰਜਾਬ ਦੀ ਤਾਰੀਖ ਇਹਨਾਂ ਸਿੱਖਾਂ ਤੋਂ ਬਿਨਾਂ ਬੇਕਾਰ ਏ ਇਹਨਾਂ ਸਿੱਖਾਂ ਤੋਂ ਬਿਨਾਂ ਨਹੀਂ ਏ ਪੰਜਾਬ ਦੀ ਤਾਰੀਖ ਇਹਨਾਂ ਸਿੰਘਾਂ ਦੀ ਵਜ੍ਹਾ ਤੋਂ ਏ ਇਹਨਾਂ ਸਿੱਖਾਂ ਦੀ ਵਜ੍ਹਾ ਤੋਂ ਏ ਪੰਜਾਬ ਦੇ ਉੱਤੇ ਸਿੱਖ ਰਾਜ ਰਿਹਾ ਰਾਖਾਲਸਾ ਰਾਜ ਰਿਹਾ 40 ਸਾਲ ਰਾਜਾ ਰਣਜੀਤ ਸਿੰਘ ਨੇ ਹਕੂਮਤ ਕੀਤੀ ਲਾਹੌਰ ਦੇ ਕਿਲੇ ਤੇ ਬੈਠ ਕੇ ਤੇ ਇੰਨੇ ਚੰਗੇ ਕੰਮ ਕੀਤੇ ਕਿ ਅਸੀਂ ਆਪਣੀ ਨੌਜਵਾਨ نسل ਨੂੰ ਅਗਰ ਦੱਸੀਏ ਤੇ ਸਾਡੀ ਨੌਜਵਾਨ نسل ਨੂੰ ਇੱਕ ਹੁਨਰ ਮਿਲੇਗਾ ਇੱਕ ਜੀਨ ਦਾ ਟੰਗ ਮਿਲੇਗਾ ਲੇਕਿਨ ਅਸੀਂ ਬੜੀ ਗਲਤੀ ਕੀਤੀ ਕਿ ਅਸੀਂ ਆਪਣੀ ਤਾਰੀਖ ਨੂੰ ਭੁੱਲੇ ਅਸੀਂ ਆਪਣੇ ਇਤਿਹਾਸ ਨੂੰ ਭੁੱਲੇ ਆਪਣੀ ਨੌਜਵਾਨ نسل ਨੂੰ ਇਹਨਾਂ ਜਾਂ ਬਾਜ਼ਾਂ ਦੇ ਬਾਰੇ ਦੱਸਿਆ ਨਹੀਂ ਅੱਜ ਵੀ ਦੇਖੀਏ ਤੇ ਸਾਡੀਆਂ ਕਿਤਾਬਾਂ ਦੇ ਅੰਦਰ ਪੰਜਾਬੀ ਦੀਆਂ ਕਿਤਾਬਾਂ ਦੇ ਅੰਦਰ ਤਾਰੀਖ ਦੱਸੀ ਨਹੀਂ ਜਾਂਦੀ ਕਿ ਪੰਜਾਬ ਦੀ ਕੀ ਤਾਰੀਖ ਹੈ ਪੰਜਾਬ ਤੇ ਕਿਹੜੇ ਦੌਰ ਆਏ ਪੰਜਾਬ ਨੂੰ ਕਿੰਨੇ ਅਰੂਝ ਬਖਸ਼ਿਆ ਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ ਤੇ ਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਵਿੱਚ ਬਹਿ ਕੇ ਉਹ ਕੰਮ ਕੀਤੇ ਜਿਹੜੇ ਪੂਰੀ ਦੁਨੀਆ ਤੇ ਕਿਸੇ ਨਹੀਂ ਸੀ ਕੀਤੇ ਪੰਜਾਬ ਦੇ ਵਿੱਚ ਬਹਿ ਕੇ ਉਹ ਕਾਨੂੰਨ ਬਣਾਏ ਜਿਹੜੇ ਪੂਰੀ ਦੁਨੀਆ ਤੇ ਨਹੀਂ ਸੀ ਬਣੇ ਪੰਜਾਬ ਦੇ ਵਿੱਚ ਬੈ ਕੇ ਉਹ ਕੰਮ ਕੀਤੇ ਕਿ ਜਿੰਦੀ ਤਾਰੀਫ ਅੱਜ ਅੰਗਰੇਜ਼ ਵੀ ਕਰਦੇ ਨੇ ਤੇ ਰਾਜਾ ਰਣਜੀਤ ਸਿੰਘ ਦਾ ਦੌਰ ਦਾ ਅਗਰ ਜ਼ਿਕਰ ਨਾ ਕਰੀਏ ਤੇ ਪੰਜਾਬ ਦੀ ਤਾਰੀਖ ਬਚਦੀ ਹੀ ਨਹੀਂ ਪੰਜਾਬ ਦੀ ਤਾਰੀਖ ਇਹਨਾਂ ਸਿੱਖਾਂ ਤੋਂ ਬਿਨਾਂ ਨਾ ਮੁਕੰਮਲ ਹੈ ਇਹ ਪੰਜਾਬ ਦੀ ਤਾਰੀਖ ਅਗਰ ਜਿੱਥੇ ਵੀ ਵੇਖਣ ਜਾਓਗੇ ਤੁਹਾਨੂੰ ਸਭ ਤੋਂ ਅੱਗੇ ਸਿੱਖ ਸਰਦਾਰ ਤੇ ਰਾਜੇ ਨਜ਼ਰ ਆਣਗੇ ਤੇ ਰਾਜਾ ਰਣਜੀਤ ਸਿੰਘ ਹਰੀ ਸਿੰਘ ਨਲਵਾ ਇਹ ਉਹ ਬਹਾਦਰ ਸਨ ਜਿਨ੍ਹਾਂ ਨੇ ਪੰਜਾਬ ਦੀ ਬੁਨਿਆਦ ਰੱਖੀ ਪੰਜਾਬ ਦੇ ਵਿੱਚ ਅਸਲ ਪੰਜਾਬੀਆਂ ਨੂੰ ਪਹਿਚਾਨ ਦਵਾਈ